ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜ੍ਹੇ ਹਾਂ ਹਰਿਆਣੇ ਦੇ ਜ਼ਿਲ੍ਹਾ ਫਤਿਹਾਬਾਦ ਦੇ ਪਿੰਡ ਚਾਂਦਪੁਰਾ ਦੀ ਘੱਗਰ ਦੇ ਪੁਲ ਤੇ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜੋ ਅੱਜ ਦੀ ਰਿਪੋਰਟ ਹੈ ਚਾਂਦਪੁਰਾ ਘੱਗਰ ਦੇ ਪੁਲ ਦੀ, ਤਾਂ ਉਹ ਕੱਲ੍ਹ ਦੀ ਤਰ੍ਹਾਂ ਜਿਵੇਂ ਕੱਲ੍ਹ ਪਾਣੀ ਚੱਲ ਰਿਹਾ ਸੀ ਦੋਸਤੋ, ਅੱਜ ਵੀ ਉਨਾ ਹੀ 7 ਫੁੱਟ ਤੇ 7 ਪੁਆਇੰਟ ਦੋਸਤੋ, ਮਤਲਬ ਕੱਲ੍ਹ ਨਾਲੋਂ 2-3 ਪੁਆਇੰਟ ਹੀ ਵਧਿਆ ਹੈ। ਤਾਂ ਜੇ ਪਿਛਲੀ ਰਿਪੋਰਟ ਦੱਸ ਦਈਏ ਗੂਹਲਾ ਚੀਕਾ ਦੀ, ਤਾਂ ਉਹ ਉਸੇ ਸਤਰ ਤੇ ਚੱਲ ਰਿਹਾ ਜੀ, ਤੇ ਖਨੌਰੀ ਵੀ ਉਸੇ 12,200 ਉਸੇ ਸਤਰ ਤੇ ਚੱਲ ਰਿਹਾ ਜੀ। ਤਾਂ ਪਾਣੀ ਲਗਾਤਾਰ ਹੀ ਆਪਣੀ ਕੱਲ੍ਹ ਦੀ ਮਾਤਰਾ ਦੇ ਅਨੁਸਾਰ ਹੀ ਚੱਲ ਰਿਹਾ, ਨਾ ਜ਼ਿਆਦਾ ਵਧਿਆ ਤੇ ਨਾ ਜ਼ਿਆਦਾ ਘਟਿਆ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਹਜੇ ਸਥਿਤੀਜਨਕ ਨੇ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜੋ ਇਹ ਚਾਂਦਪੁਰਾ ਦੀ ਘੱਗਰ ਦਾ ਇਸ ਟਾਈਮ ਸਤਰ ਚੱਲ ਰਿਹਾ ਜੀ, 14,400-500 ਦੇ ਕਰੀਬ ਚੱਲ ਰਿਹਾ ਦੋਸਤੋ, ਤੇ 22,000 ਘੱਟੋ ਘੱਟ ਕਿਊਸਕ ਪਾਣੀ ਖਿੱਚਣ ਦੀ ਇਹਦੀ ਸ਼ਮਤਾ ਹੈ ਜੀ। ਤੁਸੀਂ ਦੇਖ ਸਕਦੇ ਹੋ। ਤਾਂ ਪਬਲਿਕ ਵੀ ਇੱਥੇ ਆ ਰਹੀ ਹੈ ਤੇ ਲਗਾਤਾਰ ਪਾਣੀ ਦਾ ਜਾਇਜ਼ਾ ਲੈ ਰਹੀ ਹੈ, ਕਿਉਂਕਿ ਉਮੀਦ ਹੁੰਦੀ ਹੈ ਦੋਸਤੋ ਹਰ ਇੱਕ ਨੂੰ ਵੀ ਪਾਣੀ ਕਿਤੇ ਨਾ ਕਿਤੇ ਛੇਤੀ ਇੱਕਦਮ ਵੱਧ ਨਾ ਜਾਵੇ, ਕਿਉਂਕਿ ਜਿਵੇਂ ਪਹਿਲਾਂ ਸਥਿਤੀ ਬਹੁਤ ਗੰਭੀਰ ਹੋਈ ਸੀ, ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨੇ ਬਹੁਤ ਵੱਡੇ ਸੰਕਟ ਪੈਦਾ ਕੀਤੇ ਹੋਏ ਨੇ, ਤਾਂ ਇਸੇ ਕਰਕੇ ਹੀ ਸਥਿਤੀ ਚਿੰਤਾਜਨਕ ਹੈ, ਬਣਦੀ ਵੀ ਹੈ ਦੋਸਤੋ, ਕਿਉਂਕਿ ਫਸਲਾਂ ਤੋਂ ਬਗੈਰ ਜ਼ਿਮੀਂਦਾਰ ਦਾ ਕੁਛ ਨਹੀਂ ਬਣਦਾ। ਤਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਈਏ, ਹਜੇ ਸਥਿਤੀ ਬਿਲਕੁਲ ਕੰਟਰੋਲ ਦੇ ਵਿੱਚ ਹੈ, ਪਾਣੀ ਪਿੱਛੇ ਵੀ ਠੀਕ ਹੈ ਜੀ, ਤੇ ਬਾਰਿਸ਼ ਵੀ ਕੋਈ ਜ਼ਿਆਦਾ ਨਹੀਂ, ਪਰ ਬੱਦਲਵਾਈ ਬਹੁਤ ਜਗ੍ਹਾ ਹੈ। ਬਾਰਿਸ਼ ਆਪਣੇ ਵੀ ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਦੱਸੀ ਹੋਈ ਹੈ, ਪਰ ਅੱਜ ਮੌਸਮ ਕੁਝ ਠੀਕ ਹੈ ਜੀ। ਪੁਲਿਸ ਪ੍ਰਸ਼ਾਸਨ ਦਿਖਾ ਦਈਏ ਦੋਸਤੋ, ਬੜੀ ਮੁਸਤੈਦੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ ਜੀ, ਤੇ ਜਿੰਨੇ ਵੀ ਪ੍ਰਸ਼ਾਸਨ ਦੇ ਆਲਾ ਅਧਿਕਾਰੀ ਨੇ ਤਾਂ ਬਹੁਤ ਵਧੀਆ ਆਪਣੀ ਡਿਊਟੀਆਂ ਬਿਲਕੁਲ ਬਹੁਤ ਵਧੀਆ ਨਿਭਾ ਰਹੇ ਨੇ ਦੋਸਤੋ। ਤਾਂ ਧੰਨਵਾਦ ਜੀ। ਅਗਲੀ ਅਪਡੇਟ ਦੇ ਨਾਲ ਕੱਲ੍ਹ ਨੂੰ ਫਿਰ ਮਿਲਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤਾਂ ਆ ਜਾਲਕੀ ਤੋਂ ਆਪਣੇ ਦੋਸਤ ਮਿਲੇ ਨੇ ਸਾਥੀਓ, ਆਪਾਂ ਇਹਨਾਂ ਨੂੰ ਵੀ ਪਾਣੀ ਦੀ ਸਥਿਤੀ ਪੁੱਛਦੇ ਹਾਂ, ਕਿਉਂਕਿ ਇਹ ਵਿਚਾਰੇ ਫਤਿਹਾਬਾਦ ਏਰੀਏ ਚੋਂ ਆਏ ਨੇ, ਇਹ ਸਿਰਫ ਪਾਣੀ ਦਾ ਜਾਇਜ਼ਾ ਲੈਣ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਪ੍ਰੋਗਰਾਮ ਹੈ ਅੱਜ ਦਾ ਪਾਣੀ ਦਾ, ਕਿਵੇਂ ਲੱਗਦਾ ਤੁਹਾਨੂੰ?
ਅੱਜ ਦਾ ਵੀਰੇ, ਕੱਲ੍ਹ ਦਾ 7.5 ਫੁੱਟ ਸੀ, ਅੱਜ 2 ਇੰਚ ਪਾਣੀ ਵਧਿਆ।
ਅੱਛਾ ਜੀ।
7.7 ਹੋਇਆ ਜੀ।
7.7 ਹੋ ਗਿਆ ਜੀ।
ਹਾਂ।
ਮਤਲਬ ਕਿ ਕੱਲ੍ਹ ਨਾਲੋਂ ਕੁਛ ਪੁਆਇੰਟ ਹੀ ਵਧਿਆ।
ਬਈ ਨਾ ਮਾਤਰ ਹੀ ਵਧਿਆ।
ਨਾ ਮਾਤਰ ਹੀ ਵਧਿਆ, ਹਾਂਜੀ। ਮਤਲਬ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਇੰਨਾ?
ਕੋਈ ਲੋੜ ਨਹੀਂ ਹੈ ਜੀ, 24 ਘੰਟਿਆਂ ਤੋਂ 2 ਇੰਚ ਪਾਣੀ ਵਧਿਆ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ ਜੀ।
ਕਿਹੜਾ ਚੈਨਲ ਹੈ ਜੀ?